ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀ ਅੱਜ ਮੋਹਾਲੀ ਦੇ ਇੱਕ ਕੋਰਟ ਦੇ ਵਿੱਚ ਪੇਸ਼ੀ ਹੈ ਤੇ ਮੋਹਾਲੀ ਦੀ ਅਦਾਲਤ ਵਿੱਚ ਮਜੀਠੀਆ ਨੂੰ ਪੇਸ਼ ਕੀਤਾ ਜਾਵੇਗਾ ਤੇ ਮਜੀਠੀਆ ਦੇ 7 ਦਿਨਾਂ ਦੇ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਮਜੀਠੀਆ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਅਕਾਲੀ ਦਲ ਆਗੂਆਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਦੇ ਘਰ ਪੁਲਿਸ ਪਹੁੰਚੀ ਹੈ ਤੇ ਅਕਾਲੀ ਦਲ ਦੇ ਆਗੂ ਗਰੇਵਾਲ ਦੇ ਬੇਟੇ ਹਿਤੇਸ਼ ਗਰੇਵਾਲ ਨੂੰ ਨਜ਼ਰਬੰਦ ਕੀਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਵਿਖੇ ਵੀ ਅਕਾਲੀ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਨਾਲ ਹੀ ਨਾਲ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਵੀ ਅਕਾਲੀ ਦਲ ਆਗੂਆਂ ਨੂੰ ਪੁਲਿਸ ਨੇ ਰੋਕਿਆ। ਜਾਣਕਾਰੀ ਲਈ ਇੱਥੇ ਵੀ ਗੱਲ ਸਾਂਝੀ ਕਰ ਦਈਏ ਕਿ ਸੋਮਵਾਰ ਨੂੰ ਵਿਜੀਲੈਂਸ ਬਿਊਰੋ ਮਜੀਠੀਆ ਨੂੰ ਪੁੱਛਗਿੱਛ ਅਤੇ ਜਾਂਚ ਦੇ ਲਈ ਅੰਮ੍ਰਿਤਸਰ ਸਥਿਤ ਉਹਨਾਂ ਦੇ ਮਜੀਠਾ ਸਥਿਤ ਘਰ ਅਤੇ ਦਫ਼ਤਰ ਲੈ ਕੇ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਪੰਜਾਬ ਤੋਂ ਇਲਾਵਾ ਵਿਜੀਲੈਂਸ ਨੇ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਵਿੱਚ ਵੀ ਇੱਕੋ ਸਮੇਂ ਛਾਪੇਮਾਰੀ ਕੀਤੀ ਹੈ।
ਜਿਵੇਂ ਕਿ ਅੱਜ ਅਸੀਂ ਚੰਡੀਗੜ੍ਹ ਧਰਨੇ ਦੇ ਵਿੱਚ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਹੀ ਮੁਲਾਜ਼ਮਾਂ ਵੱਲੋਂ ਰੋਕ ਲਿੱਤਾ ਗਿਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਤੇ ਆ ਸਾਰੇ ਮੁਲਾਜ਼ਮ ਖੜੇ ਆਗੇ।
ਸਾਨੂੰ ਪਤਾ ਤਾਂ ਲੱਗੇ ਵੀ ਕਿਸ ਕਾਰਨ ਵਾਸਤੇ ਤੁਸੀਂ ਸਾਨੂੰ ਰੋਕਿਆ।
ਸਾਨੂੰ ਅਸੀਂ ਇਹਨਾਂ ਨੂੰ ਇਹੀ ਪੁੱਛ ਰਹੇ ਹਾਂ ਵੀ ਸਾਨੂੰ ਰੀਜ਼ਨ ਤਾਂ ਦੱਸੋ ਵੀ ਸਾਨੂੰ ਰਸਤੇ ਦੇ ਵਿੱਚ ਕਿਉਂ ਰੋਕਿਆ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਜਾਣ ਦਿਓ ਤੁਸੀਂ, ਅਸੀਂ ਮੱਥਾ ਟੇਕਣਾ ਬਸ। ਸਾਡਾ ਫੋਨ ਵੀ
ਸਾਡੇ ਇਹਨਾਂ ਨੇ ਫੋਨ ਵੀ ਸਾਡੇ, ਮਤਲਬ ਬੀਬੀ ਵੀਡੀਓ ਬਣਾ ਰਹੀ ਸੀ, ਰੋਕ ਫੋਨ ਵੀ ਖੋਹ ਲਿਆ ਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਦੱਸੋ ਵੀ ਕਿਉਂ ਰੋਕਿਆ ਸਾਨੂੰ। ਦੱਸੋ ਸਰ, ਕਿਉਂ ਰੋਕਿਆ ਸਾਨੂੰ?
ਹਾਂਜੀ, ਅਸੀਂ ਦੇਖੋ ਸਾਰੇ ਜਣੇ ਜਾ ਰਹੇ ਸੀ ਜੀ, ਡਰਾਈਵਰੀ ਆਪਣੀ ਕਰ ਰਹੇ ਹਾਂ ਖੁਦ। ਅਸੀਂ ਦੋ ਵਾਰੀ ਕਹਿਤਾ ਸਰ ਨੂੰ ਵੀ ਅਸੀਂ ਮੱਥਾ ਟੇਕਣ ਜਾ ਰਹੇ ਹਾਂ ਤੇ ਬਲ ਕਰਕੇ ਮੱਥਾ ਟੇਕਣ ਦੀ ਸੱਚਾਈ ਹੈ ਜੀ, ਅਸੀਂ ਜਾ ਰਹੇ ਹਾਂ। ਸਾਡੀ ਜਿਹੜੇ ਸਾਨੂੰ ਬੇਗੁਨਾਹ ਸਾਡੇ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਗਿਆ ਹੈ। ਸਾਡੀ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਸਾਰੇ ਅਸੀਂ ਪਹੁੰਚ ਰਹੇ ਹਾਂ ਜੀ। ਅਸੀਂ ਹੱਕ ਦੀ ਲੜਾਈ ਲੜ ਰਹੇ ਹਾਂ। ਕੋਈ ਐ ਥੋੜਾ ਵੀ ਅਸੀਂ ਵੀ ਕੋਈ ਗੁਨਾਹ ਕੀਤਾ ਜਾਂ ਕੋਈ ਕਤਲ ਕੀਤੇ ਨੇ ਵੀ ਜਿਹੜੇ ਸਾਨੂੰ ਐ ਸੜਕਾਂ ਤੇ ਰੋਕਿਆ ਜਾਊਗਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਸਰ ਸਾਨੂੰ ਜਾਣ ਦਿਓ ਜੀ, ਸਾਨੂੰ ਜਾਣ ਦਿਓ, ਸਾਨੂੰ ਜਾਣ ਦਿਓ ਸਾਨੂੰ।
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ ਮੇਰੀ 2006 ਦੀ Punjab and Haryana Bar Council ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ। ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ। ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ ਇਹ ਹੈਗਾ ਮੇਰਾ ਸਰਟੀਫਿਕੇਟ, ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ 30/6 ਨੂੰ, 30 ਜੂਨ ਨੂੰ 319 ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ ਮੇਰਾ ਐਨਰੋਲ ਕਿ as an advocate with Amritsar Bar Association and has been practicing as an advocate in District Courts Amritsar since 2006 to till date. He is a regular member of Amritsar Bar Association.
ਪ੍ਰਧਾਨ ਸਾਡੇ ਗੁਰਪ੍ਰੀਤ ਪਨੇਸਰ ਜੀ, ਸੈਕਟਰੀ ਵਿੱਕੀ ਮਹਿਰਾ ਜੀ ਮੇਰੇ ਨਾਲ ਬੈਠੇ ਨੇ। ਸਾਡੇ ਬਾਰ ਦੇ ਪਹਿਲੋਂ ਪ੍ਰਧਾਨ ਰਹਿ ਚੁੱਕੇ ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ, ਐਡਵੋਕੇਟ ਅਮਨ ਭਾਰਦਵਾਜ ਨੇ, ਐਡਵੋਕੇਟ ਅਮਨਦੀਪ ਰੰਧਾਵਾ ਨੇ, ਐਡਵੋਕੇਟ ਸਾਹਿਬਾਨ ਬੈਠੇ ਆ। ਮੈਂ ਐਡਵੋਕੇਟ ਦੀ ਹੈਸੀਅਤ ਦੇ ਤੌਰ ਤੇ ਐਜ਼ ਐਨ ਐਡਵੋਕੇਟ ਮੈਂ ਲੀਗਲ ਐਡਵੋਕੇਟ, ਲੀਗਲ ਐਡਵਾਈਜ਼ਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹਾਂ। ਮੈਂ ਐਡਵੋਕੇਟ ਵੀ ਹਾਂ। ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ, ਮੈਂ ਉਹਨਾਂ ਰਾਈਟਸ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਚੰਡੀਗੜ੍ਹ ਜਾਣਾ ਸੀਗਾ, ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਆ। ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਕੇ ਆ ਗਈ ਸਰਦਾਰ ਮਜੀਠੀਆ ਸਾਹਿਬ ਦੀ। ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ, ਅਸੀਂ ਜਾਣਾ ਹੈ, ਪਰ ਇਹਨਾਂ ਨੇ ਪੁਲਿਸ ਨੇ ਪਿਛਲੇ 1 ਘੰਟੇ ਤੋਂ ਵੱਧ ਸਮਾਂ ਹੋ ਗਿਆ, ਜਦੋਂ ਮੈਂ ਘਰੋਂ ਨਿਕਲਣ ਲੱਗਾ ਤਾਂ ਇਹਨਾਂ ਨੇ ਆਣ ਕੇ ਮੈਨੂੰ ਘਰੇ ਹਾਊਸ ਅਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਅਗੇਂਸਟ ਜਿਹੜੀ ਇਹ ਵਾਇਲੇਸ਼ਨ ਆ, ਕਲਾਇੰਟ ਪ੍ਰਿਵਿਲੇਜ ਐਕਟ ਦੇ ਅਗੇਂਸਟ ਇਹਦੀ ਵਾਇਲੇਸ਼ਨ ਆ। ਮੈਂ ਵਕੀਲ ਆ, ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ। ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ, ਮੈਨੂੰ ਕੋਈ ਨੋਟਿਸ ਇਸ਼ੂ ਕਰੋ, ਮੈਨੂੰ ਕਾਰਨ ਦੱਸੋ ਕਿਉਂ ਜਾ ਰਿਹਾ। ਤੇ ਇਹਨਾਂ ਵੱਲੋਂ ਇੱਕੋ ਹੀ ਗੱਲ ਕਹਿ ਰਹੀ ਜੀ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਹੁਦੇਦਾਰ ਹੋ, ਤੁਸੀਂ ਵਰਕਰ ਹੋ। ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਅਹੁਦੇਦਾਰ ਹੋਣਾ? ਮੈਂ ਲੀਗਲ ਵਿੰਗ ਦਾ ਵੀ ਅਹੁਦੇਦਾਰ ਹਾਂ, ਅਕਾਲੀ ਦਲ ਦੇ ਲੀਗਲ ਵਿੰਗ ਦਾ ਅਹੁਦੇਦਾਰ ਹਾਂ, ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ, ਮੈਂ ਬਿਲਕੁਲ ਡਰੈਸ ਕੋਡ ਦੇ ਵਿੱਚ ਹਾਂ। ਮੈਂ ਅੱਜ ਐਡਵੋਕੇਟ ਦੀ ਹੈਸੀਅਤ ਦੇ ਵਿੱਚ ਹੀ ਚੱਲ ਰਿਹਾ। ਮੈਂ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ। ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ, ਮੈਂ ਐਜ਼ ਐਨ ਐਡਵੋਕੇਟ ਉੱਥੇ ਹਾਜ਼ਰ ਹੋ ਰਿਹਾ, ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ। ਪਰ ਇਹਨਾਂ ਵੱਲੋਂ ਜਿਹੜਾ ਆ ਉਸ ਚੀਜ਼ ਨੂੰ ਨਹੀਂ ਮੰਨਿਆ ਗਿਆ। ਇਸ ਸੰਬੰਧਿਤ ਮੈਂ ਪਹਿਲਾਂ ACP ਸਾਹਿਬ ਨੂੰ, ਇਹਨਾਂ ਨੇ SHO Chheharta inspector Vikrant Sharma ਤੇ ਸੰਬੰਧਿਤ ਪੁਲਿਸ ਮੁਲਾਜ਼ਮ ਇੱਥੇ ਆਏ ਸੀਗੇ ਜਿਨ੍ਹਾਂ ਡਿਟੇਨ ਕੀਤਾ। ਉਹਨਾਂ ਮੈਨੂੰ ਕਿਹਾ ਜੀ ACP ਸਾਹਿਬ ਤੇ CP ਸਾਹਿਬ ਵੱਲੋਂ ਹੁਕਮ ਹੈ। ਜਦੋਂ ਮੈਂ ACP Amritsar West ਨੂੰ ਕਾਲ ਕੀਤੀ, ਉਹਨਾਂ ਫੋਨ ਨਹੀਂ ਚੁੱਕਿਆ। ਮੈਂ ਇਸ ਸੰਬੰਧਿਤ ਪੁੱਛਣ ਲਈ ਮੈਂ ਉਹਨਾਂ ਨੂੰ ਫਿਰ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਹੁਕਮ ਹੈ ਜੀ, CP ਸਾਹਿਬ ਦਾ ਹੁਕਮ ਆ ਕਿ ਅਰੈਸਟ ਕਰੋ, ਹਾਊਸ ਅਰੈਸਟ ਕਰੋ, ਡਿਟੇਨ ਕਰੋ।
ਤੇ ਦੋ ਤਿੰਨ ਗੱਡੀਆਂ ਦੇ ਵਿੱਚ ਇੱਥੋਂ 8-10 ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮੋਹਾਲੀ ਦੇ ਵਿੱਚ। ਅਸੀਂ ਜਦੋਂ ਸਵੇਰੇ ਇੱਥੇ ਇਕੱਤਰ ਹੋਏ ਹਾਂ ਮੇਰੀ ਰਿਹਾਇਸ਼ ਦੇ ਉੱਤੇ ਸ਼ਹੀਦ ਊਧਮ ਸਿੰਘ ਨਗਰ, ਤਾਂ ਜਦੋਂ ਅਸੀਂ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਲੋਕਲ ਪੁਲਿਸ ਆ ਸਾਡੇ ਕੋਲ ਆਈ ਆ, ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨਾਂ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਮੋਹਾਲੀ ਜਾ ਰਹੇ ਹਾਂ। ਉਹਨਾਂ ਕਿਹਾ ਵੀ ਤੁਸੀਂ ਮੋਹਾਲੀ ਨਹੀਂ ਜਾ ਸਕਦੇ। ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ, ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ। ਤੇ ਇਸ ਕਰਕੇ ਅੱਜ ਹੁਣ ਹੀ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਉਹਨਾਂ ਕਹੀ ਹੈ, ਜਾਂ ਤਾਂ ਥਾਣੇ ਚੱਲੋ ਤੇ ਚਾਹੇ ਨਹੀਂ ਤਾਂ ਤੁਹਾਨੂੰ ਹਾਊਸ ਅਰੈਸਟ ਜਿਹੜਾ ਤੁਸੀਂ ਕਰਨਾ ਤੇ ਤੁਹਾਨੂੰ ਹਾਊਸ ਅਰੈਸਟ ਕੀਤਾ ਜਾਂਦਾ।